ਮਾਸਟਰ ਜੀ, ਅੱਜ ਤਾਂ ਬਾਹਲੇ ਟਾਈਮ ਬਾਅਦ ਮੁਲਾਕਾਤ ਹੋਈ ਆਪਣੀ, ਹਨਾ ਜੀ?
ਬਿਲਕੁਲ ਜੀ, ਬਹੁਤ ਚਿਰ ਬਾਅਦ ਹੋ ਗਿਆ, ਲਗਭਗ ਸਾਲ ਹੀ ਹੋ ਗਿਆ ਮੈਨੂੰ ਲੱਗਦਾ।
ਹਾਂਜੀ।
ਹਾਂਜੀ।
ਤੇ ਅੱਜ ਇੱਥੇ ਕਿਵੇਂ ਜੀ ਮੇਲੇ 'ਚ ਰਾਮਪੁਰੇ?
ਇਹ ਮੇਲਾ ਹੁੰਦਾ ਜੀ ਯੂਨੀਵਰਸਿਟੀ ਦਾ।
ਹਾਂਜੀ।
ਜਿੱਥੇ ਵੀ ਕੋਈ ਯੂਨੀਵਰਸਿਟੀ ਗੜਵਾਸੂ ਮੇਲਾ ਲਾਉਂਦੀ ਹੈਗੀ ਤੇ ਆਪਾਂ ਨੂੰ ਬੁਲਾਉਂਦੀ ਹੈ ਤਾਂ ਆਪਾਂ ਉੱਥੇ ਪਹੁੰਚਦੇ ਹਾਂ ਜੀ।
ਠੀਕ ਹੈ।
ਤਾਂ ਪਹਿਲਾਂ ਰਾਮ ਅ, ਯੂਨੀਵਰਸਿਟੀ ਸਟਾਲ ਲਾਈ ਸੀਗੀ ਤੇ ਅੱਜ ਹੁਣ ਰਾਮਪੁਰਾ ਫੂਲ ਇੱਥੇ ਬੱਕਰੀਆਂ ਦੇ ਮੁਕਾਬਲੇ ਸੀਗੇ ਤੇ ਮੱਝਾਂ ਦੇ, ਗਾਵਾਂ ਦੇ, ਸਾਰਿਆਂ ਦੇ, ਤਾਂ ਉਸ ਦੇ ਲਈ ਆਪਾਂ ਸਟਾਲ ਲਾਈ ਅੱਜ।
ਹੂੰ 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 ਪੀ ਪੀਜੀਐਫ ਹੈ ਨਾ ਜੀ? ਤੁਸੀਂ ਪ੍ਰਧਾਨ ਹੋਣਾ ਜੀ ਉਹਨਾਂ ਦੇ?
ਹਾਂਜੀ, ਪੀਜੀਐਫ ਜੀ। ਹਾਂ ਜੀ ਜੀ ਬਿਲਕੁਲ, ਐਸੋਸੀਏਸ਼ਨ ਬਣੀ ਹੋਈ ਹੈ ਆਪਣੀ ਬੱਕਰੀ ਪਾਲਣ ਦੀ।
ਠੀਕ ਹੈ, ਹਾਂ, ਠੀਕ ਹੈ। ਤੇ ਉਹਦਾ ਕੰਮ ਕੀ ਹੈ ਜੀ ਐਸੋਸੀਏਸ਼ਨ ਦਾ?
ਤੇ ਐਸੋਸੀਏਸ਼ਨ ਦਾ ਕੰਮ ਇਹ ਹੈ ਵੀ ਜਿਹੜੇ ਫਾਰਮਰ ਆਉਂਦੇ ਹੈਗੇ, ਬੱਕਰੀਆਂ ਦੇ ਪ੍ਰਤੀ ਕੋਈ ਉਹਨਾਂ ਨੂੰ ਜਾਣਕਾਰੀ ਦੀ ਲੋੜ ਹੁੰਦੀ ਹੈ ਜਾਂ ਆਪਣੇ ਐਸੋਸੀਏਸ਼ਨ ਨਾਲ ਜੁੜਨਾ ਚਾਹੁੰਦੇ ਨੇ, ਜਿਵੇਂ ਅੱਜ ਕਈ ਫਾਰਮਰ ਆਪਣੇ ਐਸੋਸੀਏਸ਼ਨ ਦੇ ਮੈਂਬਰ ਵੀ ਬਣੇ ਨੇ, ਤਾਂ ਉਹ ਐਸੋਸੀਏਸ਼ਨ ਮੈਂਬਰ ਬਣ ਕੇ ਤਾਂ ਆਪਾਂ ਉਹਨਾਂ ਆਪਣੇ ਨਾਲ ਰਾਬਤਾ ਕਾਇਮ ਹੁੰਦਾ ਗਾ।
ਹੂੰ ਠੀਕ ਹੈ ਜੀ, ਠੀਕ ਹੈ।
ਜਦੋਂ ਕੋਈ ਮੀਟਿੰਗ ਹੁੰਦੀ ਹੈ ਯੂਨੀਵਰਸਿਟੀ ਦੇ ਵਿੱਚ, ਉਹਨੂੰ ਬੁਲਾਇਆ ਜਾਂਦਾ ਗਾ। ਕੋਈ ਨਵੀਂ ਜਾਣਕਾਰੀ ਹੁੰਦੀ ਹੈਗੀ ਤਾਂ ਉਹ ਆਪਾਂ ਦਿੰਦੇ ਆ ਉਹਨਾਂ ਨੂੰ ਬੱਕਰੀ ਪਾਲਣ ਦੇ ਕਿੱਤੇ ਜੀ।
ਠੀਕ ਆ, ਵੀ ਜਿਵੇਂ ਯੂਨੀਵਰਸਿਟੀ ਨਾਲ ਮ- ਮ- ਬੰਦਾ ਜੁੜ ਜਾਂਦਾ ਹਨਾ?
ਜੁੜ ਜਾਂਦਾ ਜੀ, ਹਾਂ।
ਠੀਕ ਹੈ।
ਜਿਵੇਂ ਉਹਨੂੰ ਜੋ ਜੋ ਵੀ ਜਿਵੇਂ ਹੁਣ ਅ, ਬੱਕਰੀ ਯੂਨੀਵਰਸਿਟੀ ਆਪਾਂ ਟ੍ਰੇਨਿੰਗ ਦਿੰਦੀ ਹੈਗੀ ਪਨੀਰ ਦੇ ਉੱਪਰ, ਵੀ ਬੱਕਰੀ ਦੇ ਦੁੱਧ ਤੋਂ ਪਨੀਰ ਕਿਵੇਂ ਤਿਆਰ ਕਰਨਾ ਗਾ, ਤਾਂ ਉਹ ਦਸੰਬਰ ਦੇ ਵਿੱਚ ਟ੍ਰੇਨਿੰਗ ਲੱਗ ਰਹੀ ਹੈਗੀ।
ਹੂੰ ਹੂੰ ਠੀਕ ਹੈ ਜੀ।
ਤਾਂ ਉਹਦੇ ਵਿੱਚ ਜੇ ਆਪਣੇ ਨਾਲ ਜੁੜੇ ਰਹਿਣਗੇ ਤਾਂ ਆਪਾਂ ਉਹ ਦੱਸਦੇ ਰਹਿੰਦੇ ਹੈਗੇ ਵੀ ਭਾਈ ਦਸੰਬਰ ਦੇ ਵਿੱਚ ਟ੍ਰੇਨਿੰਗ ਲੱਗਣੀ ਆ, ਤਾਂ ਤੁਸੀਂ ਬੱਕਰੀ ਪਾਲਣ ਦੇ ਕਿੱਤੇ ਤੇ ਜੇਕਰ ਦੁੱਧ ਤੇ ਕੰਮ ਕਰਦੇ ਹੋਗੇ ਤਾਂ ਤੁਸੀਂ ਪਨੀਰ ਆ ਜਿਹੜਾ ਉਹ ਤਿਆਰ ਕਰਕੇ ਅੱਗੇ ਸੇਲ ਕਰ ਸਕਦੇ ਹੋ।
ਹੂੰ
ਤਾਂ ਇਸ ਤਰ੍ਹਾਂ ਵੀ ਨਵੀਂ ਨਵੀਂ ਜਾਣਕਾਰੀ ਜਿਹੜੀ ਉਹ ਆਪਾਂ ਮੁਹੱਈਆ ਕਰਾਉਂਦੇ ਰਹਿੰਦੇ ਹੈਗੇ, ਜੇਕਰ ਆਪਣੇ ਨਾਲ ਜੁੜੇ ਰਹਿਣਗੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਜੀ।